ਚੌਦਾਂ ਸਾਲ ਦੀ ਛੋਟੀ ਜਿਹੀ ਉਮਰ ਦੇ ਵਿੱਚ ਹੀ ਦਾਨਿਸ਼ ਮਹਾਜਨ ਨੂੰ ਦਿਖਾਈ ਦੇਣਾ ਬੰਦ ਹੋ ਗਿਆ ਸੀ, ਲੇਕਿਨ ਉਸਨੇ ਆਪਣੀ ਜ਼ਿੰਦਗੀ ਤੋਂ ਹਾਰ ਨਹੀਂ ਮੰਨੀ ਤੇ ਹਰ ਕਦਮ ਆਪਣੀ ਜ਼ਿੰਦਗੀ ਨੂੰ ਆਸਾਨ ਕਰਨ ਦੇ ਲਈ ਉਸ ਵੱਲੋਂ ਮਿਹਨਤ ਕੀਤੀ ਗਈ ਤੇ ਪੜ੍ਹ ਲਿਖ ਕੇ ਉਸਨੇ ਪੰਜਾਬ ਸਰਕਾਰ ਦੇ ਅਦਾਰੇ ਦੇ ਵਿੱਚ ਡਿਸੇਬਲ ਕੋਟੇ ਦੇ ਵਿੱਚ ਨੌਕਰੀ ਵੀ ਹਾਸਲ ਕੀਤੀ ਤੇ ਸਮਾਜਿਕ ਤੌਰ ਤੇ ਵੀ ਉਹ ਲੋਕ ਭਲਾਈ ਦੇ ਕੰਮ ਕਰਦਾ ਰਿਹਾ ਹੈ। ਤੇ ਅੱਜ ਦਾਨਿਸ਼ ਮਹਾਜਨ ਜਿੱਥੇ ਪੰਜਾਬ ਸਰਕਾਰ ਦੇ ਅਦਾਰੇ ਦੇ ਵਿੱਚ ਸਖਤ ਮਿਹਨਤ ਤੇ ਲਗਨ ਦੇ ਨਾਲ ਕੰਮ ਕਰਕੇ ਅਫਸਰਾਂ ਦੇ ਵਿੱਚ ਨਾਮ ਬਣਾ ਰਿਹਾ ਹੈ, ਤਾਂ ਉੱਥੇ ਹੀ ਉਸ ਵੱਲੋਂ ਆਪਣਾ ਰੇਡੀਓ ਸਟੇਸ਼ਨ ਵੀ ਚਲਾਇਆ ਜਾ ਰਿਹਾ ਹੈ, ਜਿਸ ਨੂੰ ਉਹ ਘਰ ਤੋਂ ਆਪਰੇਟ ਕਰਦਾ ਹੈ। ਉਸ ਦਾ ਕਹਿਣਾ ਹੈ ਕਿ ਇਸ ਰੇਡੀਓ ਸਟੇਸ਼ਨ ਦੇ ਜ਼ਰੀਏ ਉਹ ਡਿਸੇਬਲ ਬੱਚਿਆਂ ਦੀ ਹਰ ਤਰ੍ਹਾਂ ਦੀ ਮਦਦ ਕਰਦਾ ਹੈ। ਦਾਨਿਸ਼ ਮਹਾਜਨ ਨੂੰ ਪੰਦਰਾਂ ਅਗਸਤ ਮੌਕੇ ਰਾਸ਼ਟਰਪਤੀ ਹਾਊਸ ਤੋਂ ਸੱਦਾ ਪੱਤਰ ਵੀ ਮਿਲਿਆ। ਇਸ ਦੇ ਚਲਦੇ ਉਹ ਰਾਸ਼ਟਰਪਤੀ ਹਾਊਸ ਵਿਖੇ ਖਾਣਾ ਖਾਣ ਲਈ ਵੀ ਦਿੱਲੀ ਪਹੁੰਚਿਆ।
ਰਾਸ਼ਟਰਪਤੀ ਆਫਿਸ ਤੋਂ ਇਨਵੀਟੇਸ਼ਨ ਆਉਣਾ ਇਹੀ ਗਵਾਹੀ ਦਿੰਦੀ ਹੈ ਕਿ ਕਿਤੇ ਨਾ ਕਿਤੇ ਮੇਰੇ ਕੰਮ ਨੂੰ ਉਹਨਾਂ ਨੇ ਰੈਕੋਗਨਾਈਜ਼ ਕੀਤਾ। ਮੈਂ ਤਾਂ ਉਹਦੇ ਲਈ ਕੋਈ ਅਪਲਾਈ ਕੀਤਾ ਨਹੀਂ। ਅਤੇ ਔਰ ਸਭ ਤੋਂ ਜ਼ਿਆਦਾ ਖੁਸ਼ੀ ਇੱਕ ਐਕਟੀਵਿਸਟ ਦੀ ਸਭ ਤੋਂ ਜ਼ਿਆਦਾ ਖੁਸ਼ੀ ਇੱਕ ਐਕਟੀਵਿਸਟ ਨੂੰ ਉਦੋਂ ਹੁੰਦੀ ਹੈ ਜਦੋਂ ਉਹਦੀ ਐਫਰਟ ਨੂੰ ਕੋਈ ਰੈਕੋਗਨਾਈਜ਼ ਕਰਦਾ। ਜਦੋਂ ਤੁਹਾਡੀਆਂ ਐਫਰਟਸ ਨੂੰ ਪ੍ਰੈਜ਼ੀਡੈਂਟ ਹਾਊਸ ਤੱਕ ਰੈਕੋਗਨਾਈਜ਼ ਕੀਤਾ ਜਾਏ, ਤੇ ਆਪਣੇ ਆਪ 'ਚ ਵੱਡੀ ਗੱਲ ਹੈ। ਅੱਜ ਤੱਕ ਆਪਾਂ ਪਿਛਲੇ ਲਗਭਗ ਦਸ ਗਿਆਰਾਂ ਸਾਲਾਂ ਤੋਂ ਪੰਜਾਹ ਹਜ਼ਾਰ ਤੋਂ ਜ਼ਿਆਦਾ ਡਿਸੇਬਲਡ ਬੱਚਿਆਂ ਨੂੰ ਇੰਡੀਆ ਤੇ ਇੰਡੀਆ ਤੇ ਬਾਹਰ ਮਦਦ ਕਰ ਚੁੱਕੇ।
ਕੀ ਸਰਕਾਰ ਨੂੰ ਅਪੀਲ ਕੀ ਕਰੋਗੇ ਤੁਸੀਂ?
ਸਰਕਾਰ ਨੂੰ ਮੈਂ ਇੱਕੋ ਹੀ ਅਪੀਲ ਕਰਨਾ ਚਾਹੁੰਦਾ ਕਿ ਡਿਸੇਬਲ ਦੀ ਪ੍ਰਗਤੀ ਉਦੋਂ ਤੱਕ ਨਹੀਂ ਹੋ ਸਕਦੀ ਜਦੋਂ ਤੱਕ ਉਹਨੂੰ ਪੋਲੀਟਿਕਸ 'ਚ ਇਨਕਲੂਡ ਨਹੀਂ ਕੀਤਾ ਗਿਆ। ਕਈ ਇਹੋ ਜਿਹੇ ਮੁੱਦੇ ਹੁੰਦੇ ਆ ਵਿਧਾਨ ਸਭਾ ਦੇ ਵਿੱਚ, ਕਿਉਂਕਿ ਹਰ ਕਿਸੇ ਨੂੰ ਡਿਸੇਬਿਲਿਟੀ ਦੀ ਸਮਝ ਨਹੀਂ ਹੈ ਤੇ ਉਹ ਅਸੀਂ ਆਪਣੇ ਮੁੱਦੇ ਨਹੀਂ ਚੁੱਕ ਪਾਉਂਦੇ। ਜਦੋਂ ਪੋਲਿਸੀ ਦੇ ਵਿੱਚ ਸਾਡੀ ਗੱਲਬਾਤ ਹੋਣੀ ਚਾਹੀਦੀ ਹੈ, ਸਾਨੂੰ ਇਨਕਲੂਡ ਕਰਨਾ ਚਾਹੀਦਾ, ਤਾਂ ਹੀ ਇੰਪਾਵਰਮੈਂਟ ਡਿਸੇਬਲ ਦੀ ਹੋ ਸਕਦੀ ਹੈ।
ਬਹੁਤ ਅੱਛਾ ਲੱਗਿਆ, ਬਹੁਤ ਪ੍ਰਾਊਡ ਲੱਗਿਆ। ਜਦ ਜਦ ਇਸਨੂੰ ਉਹਨਾਂ ਨੇ ਬੁਲਾਇਆ ਤਾਂ ਉਹ ਆਖਦੇ ਕਿ ਤੁਸੀਂ ਆਓ। ਸਾਰੇ ਲੋਕ ਬਹੁਤ ਖੁਸ਼ ਹੋਏ, ਸਾਡੇ ਘਰ ਆਏ ਸਾਰੇ, ਆਖਦੇ ਸਾਨੂੰ ਫੋਨ ਦਿਖਾਓ ਕਿ ਸਾਡੇ ਸ਼ਾਹਪੁਰ ਕੰਡੀ ਦਾ ਕੋਈ ਬੱਚਾ ਜਿਹਨੂੰ ਕਿ ਦਿਖਾਈ ਵੀ ਨਹੀਂ ਦਿੰਦਾ, ਉਹ ਵੀ ਇੰਨੀ ਦੂਰ ਤੱਕ ਪਹੁੰਚ ਗਿਆ। ਮੋਦੀ ਜਾਂ ਮੋਦੀ ਜੀ ਨਾਲ ਮਿਲਿਆ, ਰਾਸ਼ਟਰਪਤੀ ਨਾਲ ਮਿਲਿਆ, ਸਾਰੇ ਬਹੁਤ ਖੁਸ਼ ਹੋਏ ਔਰ ਸਾਡੇ ਘਰ ਆਏ ਕੰਗ੍ਰੈਚੁਲੇਸ਼ਨ ਦੇਣ। ਪ੍ਰਾਊਡ ਹੋ ਗਿਆ ਕਿ ਇੱਕ ਜਦੋਂ ਬੱਚਾ ਨੇਤਰਹੀਣ ਹੋਏ ਤਾਂ ਸਾਰੇ ਕਹਿੰਦੇ ਵਿਚਾਰਾ ਕੀ ਕਰੇਗਾ, ਕੀ ਕਰੇਗਾ, ਤਾਂ ਵੀ ਇਹਨੇ ਆਪਣਾ ਵਿਚਾਰਾਪਨ ਛੱਡ ਕੇ ਸਾਰੇ ਕੰਮ ਕੀਤੇ ਆ। ਸਾਰੇ ਗਾਂਵ ਪਿੰਡ ਦੇ ਲੋਕਾਂ ਦਾ ਵੀ ਕਰਦਾ, ਮੁੰਡਿਆਂ ਦਾ ਵੀ ਕਰਦਾ। ਇਸ ਕਰਕੇ ਸਾਨੂੰ ਅੱਛਾ ਲੱਗਿਆ ਜੀ।
ਜਿਸ ਤਰ੍ਹਾਂ ਦੇਖ।
ਹਾਲਾਂਕਿ ਦਾਨਿਸ਼ ਮਹਾਜਨ ਦਾ ਇਹ ਵੀ ਰੋਸ ਹੈ ਕਿ ਸਰਕਾਰਾਂ ਜੋ ਸਹੂਲਤਾਂ ਡਿਸੇਬਲ ਬੱਚਿਆਂ ਨੂੰ ਦੇਣ ਦੀ ਗੱਲ ਕਰਦੀਆਂ ਨੇ, ਉਹ ਸਹੂਲਤਾਂ ਉਹਨਾਂ ਬੱਚਿਆਂ ਤੱਕ ਪਹੁੰਚਦੀਆਂ ਹੀ ਨਹੀਂ ਤੇ ਉਸ ਦਾ ਕਹਿਣਾ ਹੈ ਕਿ ਸਾਨੂੰ ਦਇਆ ਦੇ ਪਾਤਰ ਨਾ ਬਣਾ ਕੇ ਸਾਨੂੰ ਸਾਡੇ ਹੱਕ ਦੇਣੇ ਚਾਹੀਦੇ ਨੇ। ਇਸ ਦੇ ਚਲਦੇ ਹੀ ਉਸ ਵੱਲੋਂ ਸਰਕਾਰ ਤੋਂ ਇਹ ਅਪੀਲ ਕੀਤੀ ਗਈ ਕਿ ਡਿਸੇਬਲ ਬੱਚਿਆਂ ਨੂੰ ਮਿਲਣ ਵਾਲੀਆਂ ਸਾਰੀਆਂ ਸਹੂਲਤਾਂ ਜਲਦ ਲਾਗੂ ਕੀਤੀਆਂ ਜਾਣੀਆਂ ਚਾਹੀਦੀਆਂ ਨੇ। Jagbani ਟੀਵੀ ਲਈ ਪਠਾਨਕੋਟ ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।